ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਕਸਾ ਮੈਨੂੰ ਲੱਗਦਾ ਹਾਲ ਦੇ ਵਿੱਚ ਆਪਾਂ ਨੂੰ ਲਿਜਾ ਕੇ ਰੱਖਣਾ ਪੈਣਾ, ਹਾਲ ਦੇ ਵਿੱਚ ਆਵਾਜ਼ ਨਹੀਂ।
ਬੋਲੇ ਸੋ ਨਿਹਾਲ। ਉਹ ਸਾਨੂੰ ਤਖਤ ਵੱਲੋਂ ਹੁਕਮ ਆ, ਜਿੱਥੇ ਪ੍ਰਕਾਸ਼ ਦਿਹਾੜੇ ਆਪਾਂ ਗੁਰੂ ਸਾਹਿਬ ਦੇ ਕਿਸੇ ਵੀ ਤਰ੍ਹਾਂ ਦੀ ਕਿਵੇਂ ਵੀ ਮਠਿਆਈ ਪਕਾਈ ਜਾ ਸਕਦੀ। ਆਪਾਂ ਜੰਮਣਾ ਕੇਰਲਾ ਦੀ ਸ਼ਾਇਦ ਕਿ ਗੁਜਰਾਤ ਦਾ ਸੀ, ਉਹਨੇ 28 ਲੱਖ ਰੁਪਈਆ।